ਜੋਤੇ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਕਾਰਯੋਗ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ ਬਹੁਤ ਹੀ ਸਤਕਾਰਯੋਗ ਨਨਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਬ੍ਰਿਸ਼ਟ ਲੀਡਰ ਮਲਿੰਛ तिवारी ਜੀ ਨਾਬਾ ਸਾਹਿਬ ਸਾਰੇ ਸਾਰੇ ਸਤਕਾਰਯੋਗ ਅਮਿਤ ਵਿੱਧ ਜੀ ਗੋਲਡੀ ਜੀ ਜਲਾਲਪੁਰ ਸਾਹਿਬ ਤੇ ਸਾਰੇ ਸਾਥੀगण ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਨੂੰ ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ ਇੱਕ ਤਾਂ ਲਵ ਕੁਮਾਰ ਗੋਲਡੀ ਜੀ ਸਾਡੇ ਦੋਵਾਰ ਦੇ ਸਾਬਕਾ ਐਮਐਲਏ ਔਰ ਦੂਜੇ ਸਾਡੇ ਬੀਰਵੀ ਸਾਹਿਬ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਰਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਤੇ ਵੈਲਕਮ ਕਹਿੰਦੇ ਦੂਸਰੀ ਕਿਉਂਕਿ ਤੁਹਾਨੂੰ ਪਤਾ ਹੈ ਕਿ 2014 ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ ਇਹ ਅੱਜ ਕੱਲ ਦੇ ਲੋਕਾਂ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਗਏ ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ ਪਰਸੋ ਦੂਸਰੀ ਪਾਰਟੀ ਜੁਆਇਨ ਹੋ ਗਏ 2014 ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾਈ ਸੀ ਉਸ ਵੇਲੇ ਦੀ ਸਰਕਾਰ ਨੇ ਛੱਡ ਕੇ ਗਏ ਸਨ 6 ਮਹੀਨੇ ਅਸਤੇ ਪਾਰਟੀ ਔਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ ਅਕਾਲੀ ਦਲ ਤੋਂ ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਜਾਂ ਆਪਦੇ ਹਲਾਕੇ ਦੀ ਸੇਵਾ ਕਰਦੇ ਗਏ ਨਿਰੰਤਰ ਬਿਨਾ ਕਿਸੇ ਅਹੁਦੇ ਤੋਂ ਬਿਨਾ ਕਿਸੇ ਲਾਲਚ ਤੋਂ ਲੋਹੜਾਣਾ ਤੋਂ ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ ਆਪਦੇ ਰਾਹੀਂ ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸੰਬੰਧ ਸੀ ਤੇ ਉਸ ਤੋਂ ਬਾਅਦ ਫਿਰ अज यह फैसला लिया कि मैं हूँ कांग्रेस पार्टी विचारधारा तो ही सी कि समय उन्होंने कांग्रेस पार्टी का झंडा दोबारा फिर चुक का फैसला लेता इस तरह ही गोल्डी जी है मैं इस करके बरीफ कर रहा है क्योंकि जिस प्रकार दया अच्छ लोगों लालच हो गया राजनीतिक का कि रात को कुछ होर और सुबह कुछ होर और सुबह कोई ओपरचुनिटी आ गई तो फिर होर ਔਰ ਲੋਕ ਸਤਾਤਾਰੀ ਸਰਕਾਰਾਂ ਦੇ ਵੱਲ ਅੱਜਕਲ ਜਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇੱਥੋਂ ਤਾਕਤ ਮਿਲ ਜੇ ਤੇ ਲਗਭਗ ਵਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ ਐਮਐਲਏ ਰਹੇ ਕਾਂਗਰਸ ਪਾਰਟੀ ਤੋਂ ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਏ ਇਲੈਕਸ਼ਨ ਇਸ ਸਮੇਂ ਦੇਸੀ ਕੀ ਲੜਾਇਆ ਇਹ ਨਾਲ ਚਲੇ ਗਏ ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਲੇਕਿਨ ਕੋਈ ਚੋਣ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ ਲੇਕਿਨ ਇੱਕ ਕਿਉਂਕਿ ਕਾਫੀ ਬੇਰ ਤੋਂ ਸਬੰਧ ਸਨ ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਟਵਾੜੀ ਜੀ ਦੇ ਨਾਲ ਪਾਰਟੀ ਦੇ ਇਧਰ ਉਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦਵਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਟਵਾੜੀ ਜੀ ਤੇ तमाम ਸਾਡੇ ਬਰਿਸ਼ਟ ਲੀਡਰ ਸਹਿਬਾਨ ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀਆ ਕਹਿੰਦੇ ਆ ਔਰ ਦੁਬਾਰਾ ਅਜੇ ਨੂੰ ਮੁੱਢਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਵਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੇ ਸੋ ਅੱਜ ਦਾ ਬਾਰੇ ਹੀ ਬਰੀਫ ਸੀਗਾ ਹੋਰ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਜਾਂ ਨਹੀਂ ਵਾਟ ਟੂ ਸੇ ਸਮਝ ਨਹੀਂ ਕੋਈ ਜੋਇਨ ਕਰ Sure. ਸਾਡੇ ਪੰਜਾਬ ਦੇ ਪ੍ਰਧਾਨ ਜੀ ਦਾਦਾ ਸਿੰਘ ਸਾਹਿਬ ਮੇਰੇ ਬ੍ਰਦਰ ਮੈਂਬਰ ਆਫ ਪਾਰਲੀਮੈਂਟ ਮਨੀਸ਼ ਟਵਾੜੀ ਜੀ ਐਮਪੀ ਸਾਹਿਬ ਧਰਮਪ੍ਰ ਸਿੰਘ ਜੀ ਐਮਪੀ ਸਾਹਿਬ ਉਹ ਸਾਡੇ ਸਾਰੇ ਸਾਥੀगण ਬੋਲਟ ਜੀ ਮੇਰੇ ਨਾਲ ਬੈਠੇ ਨੇ ਅਜੋ ਹੀ ਸਤਨਾ ਲਾਇ ਨੇ ਜੁਗਲ ਸਿੰਘ ਜੀ ਤੇ ਨਾਂ ਨਾਲ ਵੱਧ ਮਾਫ ਕਰਨਾ ਪ੍ਰੈਜ਼ੀਡੈਂਟ ਸਾਹਿਬਾਨ ਮੈਂ ਬਹੁਤ-ਬਹੁਤ ਧੰਨਵਾਦੀ ਆਂ ਕਾਂਗਰਸ ਪਾਰਟੀ ਦਾ ਪਹਿਲੇ ਜਿਹੜੇ 3 ਸਾਡੇ ਇੱਥੇ ਬੈਠੀ ਐ 플러스 ਰਾਹੁਲ ਜੀ ਸੋਨੀਆ ਜੀ ਖੜਗੇ ਸਾਹਿਬ ਇਹਨਾਂ ਦੇ ਸਦਕਾ ਅੱਜ ਲੰਬੇ ਅਸੇਵਾ ਕੋ 10 ਸਾਲ ਦਾ ਵਕਤ ਬਕਵਾ ਹੋ ਗਿਆ ਅੱਜ ਮੈਨੂੰ ਬੜਾ ਬੜਾ ਬੋੜਾ ਇਹਨਾਂ ਨੇ ਮੌਕਾ ਦਿੱਤਾ ਪਾਰਟੀ ਦੀ ਸੇਵਾ ਕਰਨ ਦਾ ਮੈਂ ਜਿੱਥੇ ਨਾ ਧੰਨਵਾਦ ਕਰਦਾ ਐ ਉੱਥੇ ਇਹਨਾਂ ਦਾ ਵਾਅਦਾ ਵੀ ਕਰਦਾ ਐ ਕਿ ਜਿਸ ਤਰ੍ਹਾਂ ਪਿਛਲੇ ਬੱਤੀ 33 ਸਾਲ ਪਾਰਟੀ ਸੇਵਾ ਕੀਤੀ ਸੀ 1986 ਤੋਂ ਲੈ ਕੇ ਜਦੋਂ ਟੈਰੋਰੀਜ਼ਮ ਸੀ ਕੋਈ ਪੰਜਾਬ ਚੋਂਦਾ ਨਹੀਂ ਸੀ ਉਹਨਾਂ ਦਿਨਾਂ ਦੇ ਚਾ ਆ ਕੇ ਮੈਂ ਇਸ ਦਾ ਬੈਂਕ ਸਿੰਘ ਜੀ ਪ੍ਰੈਜ਼ੀਡੈਂਟ ਦੇ ਜਿਹੜੇ ਪੰਜਾਬ ਪ੍ਰਦੇਸ਼ ਦੇ ਉਹ ਤੋਂ ਲੈ ਕੇ 92 ਤੱਕ ਰਾਤ ਦਿਨ ਅਸੀਂ ਪੂਰਾ ਪੰਜਾਬ ਦਾ ਟੂਰ ਕਰਦੇ ਰਹੇ ਉਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਮਜਬੂਰੀ ਐਸੀ ਸੀ ਮੈਂ ਬਿਆਨ ਨਹੀਂ ਕਰਨੀ ਚਾਹੁੰਦਾ ਬਟ ਉਸ ਕਰਕੇ ਮੈਨੂੰ ਥੋੜਿਆ ਅਸਲ ਹੀ ਜਾਣਾ ਪਿਆ ਸੀ ਇੱਕ ਮੇਰੀ ਬੇਟੀ ਦੀ ਸ਼ਾਦੀ ਸੀ ਉਹਨਾਂ ਦੇ ਨਾਲ ਵਿੱਚ ਇਸ ਵਾਸਤੇ ਮੈਂ 6 ਮਹੀਨੇ ਬਾਅਦ ਡਿਜ਼ਾਈਨ ਕਰ ਕਰ ਬੈਠ ਗਿਆ ਸੀ ਜਿੰਨੀ ਵੀ ਉਹ ਸੇਵਾ ਹੋ ਸਕੀ ਹੋ ਸਕੀ ਇੰਡੀਪੈਂਡੈਂਟ ਮੈਂ ਕਰਦਾ ਰਿਹਾ ਪਰ ਮੈਨੂੰ ਬਹੁਤ ਆਫਰ ਆਈਆਂ ਇਧਰ ਉਧਰ ਮੈਨੂੰ ਕਿਤੇ ਗਿਆ ਅੱਜ ਮਨੇਜ ਜੀ ਮੈਨ ਫੜ ਕੇ ਲੈ ਕੇ ਆਏ ਨੇ ਔਰ ਮੈਂ ਸਾਰੇ ਹਾਈ ਕਮਾਂਡ ਦਾ ਧੰਨਵਾਦੀ ਹਾਂ ਕਿ ਮੈਨੂੰ ਦੁਬਾਰਾ ਮੌਕਾ ਦਿੱਤਾ ਹੈ ਔਰ ਆਈ ਵਿਲ ਨੋਟ ਲੀਵ ਐਨੀ ਸਟੋਨ ਅਨਟਰਨਡ ਟੂ ਮੇਕ ਸ਼ੋਰ ਵੀ ਵੈਨ दव स <šinos, uto Tik muchaBook> <गी>। <Connecticut> ਸਾਡੇ ਸਤਕਾਰਯੋਗ ਪ੍ਰਧਾਨ ਜੀ ਆਮ ਵੈਰੀ ਸੌਰੀ ਜੀ ਕਿ ਮੈਂ ਕਾਕਾ ਰਣਜੀਤ ਸਿੰਘ ਨਾਲ ਨਾ ਲੜ ਗਿਆ ਮੇਰੇ ਬੜੇ ਪਿਆਰੇ ਮਿੱਤਰ ਨੇ ਇਹਨਾਂ ਨੇ ਮੇਰੇ ਜੋ ਕੀਤਾ ਮਗਰ ਜ਼ਿੰਦਗੀ ਦੀ ਪੁਰਸਕਾਰ ਦਾ ਸੌਰੀ ਕਿ ਮੈਂ ਨਾ ਲੜਦਾ ਸਾਡੇ ਪ੍ਰਧਾਨ ਰਾਜਾ ਬੜਿੰਦ ਜੀ ਮੈਂਬਰ ਪਾਰਲੀਮੈਂਟ ਮਨੀਸ਼ तिवारी ਜੀ ਔਰ ਸardar ਅਮਰ ਸਿੰਘ ਜੀ ਵਿਵੇਂਦਰ ਜੀ ਔਰ ਸਤਿਕਾਰਯੋਗ ਸਾਡੇ ਸਾਥੀ ਐਮਐਲਏ ਸਰਵਾਨ ਜਿਹੜੇ ਮੇਰੇ ਨਾਲ ਉਸ ਟਾਈਮ ਐਮਐਲਏ ਰਹੇ ਆ ਕਾਕਾ ਜੀ ਬੋਲੜੀ ਜੀ ਜਗਰਥ ਸਿੰਘ ਸ਼ਰਮਾ ਜੀ ਔਰ ਬਹੁਤ ਸਤਿਕਾਰਯੋਗ ਸਾਡੇ ਵੀਰਮੀ ਸਾਹਿਬ ਅੱਜ ਜਦੋਂ ਕਪਟਨ ਮਰਿੰਦਰ ਸਿੰਘ ਜੀ ਨੂੰ ਉਸ ਟਾਈਮ ਪਾਵਰਸ ਪਾਰਟੀ ਤੋਂ ਐਜ਼ ਅ ਚੀਫ ਮਿੰਿਸਟਰ ਹਟਾਇਆ ਸੀ ਉਸ ਟਾਈਮ ਅਸੀਂ ਉਹਨਾਂ ਦੇ ਨਾਲ ਜਿਹੜੇ ਐ ਹਟ ਗਏ ਸੀ ਪਿੱਛੇ ਪਾਵਰਸ ਪਾਰਟੀ ਤੋਂ ਤੇ ਜਦੋਂ ਉਹਨਾਂ ਨੇ ਵਾਪਸ ਦੁਬਾਰਾ ਬੀਜੇਪੀ 'ਚ ਜਾਣ ਦਾ ਜਿਹੜਾ ਹੈਗਾ ਫੈਸਲਾ ਲਿਆ ਤੇ ਅਸੀਂ ਉਸ ਤੋਂ ਅੜਿਕ ਹੋ ਕੇ ਵਾਪਸ ਪਿੱਛੇ ਆਪਣੀ ਪਾਰਟੀ 'ਚ ਆ ਕੇ ਆਪਣੀ ਪਾਰਟੀ ਜਾਣਾ ਬਿਹਤਰ ਸਮਝਿਆ ਸੋ ਅਸੀਂ ਕਾਫੀ ਸਮੇਂ ਤੋਂ ਮਨਦੀਸ਼ ਤਿਵਾੜੀ ਜੀ ਦੇ ਨਾਲ ਐਜ਼ ਅ ਮੈਂਬਰ ਪਾਰਲੀਮੈਂਟ ਉਹਨਾਂ ਦੇ ਹਲਕੇ 'ਚ ਗੜ ਸ਼ੰਕਰ 'ਚ ਕਾਫੀ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਉਥੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਔਰ ਇਹਨਾਂ ਦਾ ਕੰਮਕਰਦ ਕਾਂਗਰਸ ਪਾਰਟੀ ਦਾ ਦੇਖਦੇ ਰਹੇ ਔਰ ਅੱਜ ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਜੀ ਦਾ ਔਰ ਸਾਡੇ ਪ੍ਰਧਾਨ ਜੀ ਦਾ ਰਾਜਾ ਵੜਿੰਗ ਜੀ ਦਾ ਔਰ ਮਨੀਸ਼ਤ ਵੜਿੰਗ ਜੀ ਦਾ ਕਿ ਇਹਨਾਂ ਨੇ ਵਾਪਸ ਸਾਨੂੰ ਬਿਹਤਰ ਸਮਝਿਆ ਕਿ ਅਸੀਂ ਪਾਰਟੀ ਦੇ ਵਿੱਚ ਆ ਕੇ ਦੁਆਰਾ ਜਿਹੜੀ ਹੈਗੀ ਉਹ ਸੇਵਾ ਕਾਂਗਰਸ ਪਾਰਟੀ ਦੀ ਕਰ ਸਕੀਏ ਔਰ ਅਸੀਂ ਯਕੀਨ ਦਿਵਾਨੇ ਪਏ ਅਸੀਂ ਕੋਈ ਵੀ ਜਿਹੜਾ ਗੜ ਸਿੰਘ ਕਰ ਤੋਂ ਖਾਸ ਤੌਰ ਤੇ ਅਸੀਂ ਕੋਈ ਵੀ ਜਿਹੜਾ ਤੋਂ ਨਾ ਹੈਗਾ ਅੰਟਰ ਨਹੀਂ ਛਡਾਂਗੇ ਜਿਹੜਾ ਗਨੀਸ਼ਤ ਵੜੀ ਸੀ ਉਹ ਆਪਾਂ ਉੱਥੋਂ ਜਿਤਾ ਕੇ ਭੇਜੀਏ ਔਰ ਵਧੀਆ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਗਾਂਧ ਹੋਵੇ ਐਸੇ ਤੁਹਾੰਨਾ ਸੇਵਾ ਕਰ ਸਕੀਏ ਮੈਂ ਦੋ ਵਾਰ ਕਾਂਗਰਸ ਪਾਰਟੀ ਤੋਂ ਬਤੌਰ ਐਮਐਲਏ ਰਿਆਂ ਦੋ ਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਦੇ ਐਮਐਲਏ ਰਹੇ ਐ 90 ਜੁਨਾ ਦੀ ਡੈਥ ਤੋਂ ਬਾਅਦ ਮੈਂ ਸਿਆਸਤ 'ਚ ਆਇਆ ਤੇ ਕਾਂਗਰਸ ਪਾਰਟੀ ਨੇ ਮੇਰੀ ਬਾਹ ਫੜੀ ਸੀ ਤੇ ਉਹਨਾਂ ਨੇ ਸਾਨੂੰ ਅੱਗੇ ਲਾ ਕੇ ਤੇ ਅੱਜ ਇਸ ਸ਼ੋਹਰਤ ਤੇ ਅਸੀਂ ਪਹੁੰਚੇ ਆਂ ਬਹੁਤ-ਬਹੁਤ ਸਾਰੇ ਆਦਰਦ ਪ੍ਰਿਕਸ਼ਾ ਵਰਸ਼ਾਂ ਕੱਚ ਟਿਊਨਿੰਗ ਕੇ ਮੇਂ ਪਰੋਗੀ ਅਵਰਤੀ ਲਾਲੀ ਨੇ ਅਜੀ ਅਮਰਪ੍ਰੀਤ ਲਾਲੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਸਾਡਾ ਕੰਪਟੈਸਟਡ ਕੈਂਡੀਡੇਟ ਹੈ ਐਂਡ ਦੋ ਬਾਥ ਮੇਂਦੀ ਨੌਜਵਾਨ ਸਾਥੀ ਹੈ ਕਿਉਂ ਨਹੀਂ ਕਿਤਾ ਕੋਈ ਸਾਡੇ ਹੁਣ ਮੁਕਸਰ ਦੇ ਵਿੱਚ ਗਿੰਨਣਵਾ ਦੇ ਵਿੱਚ ਹਰ ਹਲਕੇ ਦੇ ਵਿੱਚ ਚਾਰ ਚਾਰ ਪੰਜ ਪਰ ਸਾਥੀ ਹੈ ਜਿਹੜੇ ਸੋ ਇਹ ਮਤਲਬ ਕਿ ਨਹੀਂ ਕਿਤੇ ਵੀ ਕੋਈ ਦਿੱਕਤ ਇਹਨਾਂ ਨੇ ਕਿਹਾ ਕਿ ਬਾਹਰ ਬਾਹਰ ਕਹਿੰਦਾ ਤੁਹਾਨੂੰ ਸਾਹਿਬ ਮੈਂ ਕਿਹਾ ਕਿ ਅਦਾਕੋ ਭੇਜਾਂਗੇ ਅਨੈਤ ਜੀ ਹਰਪੁਰ ਸਾਹਿਬ ਵੀ ਗੱਲ ਕਿਹਾ ਸੁਧਿਆਣਾ ਵੀ ਹੁਣ ਖਾਲੀ ਹੋ ਗਿਆ ਤੁਹਾਡਾ ਸੁਧਿਆਣਾ ਇਹਨਾਂ ਦੀ ਪੁਰਾਣੀ ਸੀ ਸੋ ਵੈਸੇ ਦਾ ਇੱਕ ਪੁਜੀ ਸੀ ਦੱਸਦਾ ਦੇ ਪਰ ਵੈਸੇ ਮੈਂ ਤੁਹਾਨੂੰ ਵੇਖੋ ਸਾਡੇ ਸਿਟਿੰਗ ਐਮਪੀ ਨਹੀਂ ਉੱਥੇ ਆਲਟੀਮੇਟਲੀ ਜਿਹੜਾ ਨਹੀਂ ਨਹੀਂ ਸੁਣੋ ਇਹ ਕਈ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਂ ਹੀ ਦੱਸ ਦਿੰਦਾ ਦਵਿੰਦਰ ਜੀ ਬੈਠੇ ਆ ਉਹਨਾਂ ਦੀ ਇਜ਼ਾਜ਼ਤ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡਿਸਪਲਨ ਪਾਰਟੀ ਔਰ ਬਹੁਤ ਸੱਤੋਂ 138 ਬੜੇ ਪੁਰਾਣੀ ਪਾਰਟੀ ਹੈ ਇਹਦਾ ਇੱਕ ਕਲਚਰ ਹੈ ਇੱਕ ਸਿਸਟਮ ਹੈ ਇਹ ਨਹੀਂ ਹੈ ਕਿ ਭਾਜਪਾ ਦਾ ਰਾਜ ਹੈ ਤੇ ਭਾਜਪਾ ਦੇ ਪ੍ਰਧਾਨ ਨੂੰ ਸੁਨੀਲ ਕੁਮਾਰ ਜਾਖੜ ਜੀ ਨੂੰ ਇਹ ਪਤਾ ਹੀ ਨਹੀਂ ਲੱਭੀ ਜੁਆਇੰਟ ਕਿਨੇ ਕਰਨਾ ਹੈ ਕਦੇ ਕਦੇ ਉਹਨਾਂ ਪਤਾ ਹੀ ਨਹੀਂ ਲੱਗਦਾ ਵੀ ਜੁਆਇੰਟ ਕਿਨੇ ਕਰਨਾ ਉੱਥੋਂ ਲੱਗਦਾ ਕਾਂਗਰਸ ਪਾਰਟੀ ਚ ਇੱਕ ਡਿਸਪਲਨ ਹੈਗਾ ਇਹ ਅਨੰਦਪੁਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਸੁਭਾਵਿਕ ਤੌਰ ਤੇ ਹੁੰਦਾ ਹੈ ਕਿ ਜਿਹੜਾ ਉੱਥੇ ਚੋਣਾਂ ਲੜਿਆ ਹੁੰਦਾ ਹੈ ਉਹਨੇ ਹੀ ਦੁਬਾਰੇ ਉੱਥੋਂ ਚੋਣ ਲੜਨਾ ਹੁੰਦਾ ਹੈ ਪਰ ਇਹ ਜਿਹੜਾ ਫੈਸਲਾ ਹੈ ਮਤਲਬ ਕਿ ਮੈਂ ਤੁਹਾਨੂੰ ਸੁਭਾਵਿਕ ਤੌਰ ਤੇ ਐਦਾਂ ਹੀ ਫੈਸਲਾ ਹੁੰਦਾ ਉਹ ਉੱਥੋਂ ਹੀ ਲੜਦਾ ਹੈ ਆਲਟੀਮੇਟਲੀ ਫੈਸਲਾ ਜਦੋਂ ਚਿੱਠੀ ਆ ਜਾਂਦੀ ਹੈ ਉਹ ਸਾਡੀ ਲਿਸਟ ਆ ਜਾਂਦੀ ਹੈ ਉਹਦੇ ਵਿੱਚ ਬਿਲਕੁਲ ਕਲੈਰਿਟੀ ਆ ਜਾਂਦੀ ਹੈ ਕਿ ਕਿਹੜਾ ਵਿਅਕਤੀ ਕਿੱਥੋਂ ਚੋਣਾਂ ਲੜਦਾ ਹੈ ਸੋ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਇਹ ਸਭ तमाम ਲੋਕ ਨੇ ਜਿੱਥੋਂ ਇਹ ਲੜੇ ਨੇ ਉੱਥੋਂ ਹੀ ਰਿਪ੍ਰেজੈਂਟ ਕਰਨਗੇ ਪਰ ਅਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਮੈਂ ਨਹੀਂ ਕਰ ਸਕਦਾ ਉਹ ਦਵਿੰਦਰ ਜੀ ਰਾਹੁਲ ਜੀ ਖਰਗੇ ਸਾਹਿਬ ਨੇ ਉਹ ਅੰਤਿਮ ਜਿਹੜੀ ਚਿੱਠੀ ਤੇ ਦਸਖਤ ਕਰਕੇ ਆਉਂਦੇ ਆ ਉਹ ਫਿਰ ਉਦੋਂ ਫੈਸਲਾ ਹੁਣ ਕਾ ਬੀਜਪੀ ਕਾ ਪੀਏ ਕਰਸੂ ਨਜਰ ਆ ਰਹੀ ਆ ਆਪਕੇ ਸੀਟਿੰਗ ਐਮਪੀ ਬੀਜਪੀ ਵਿੱਚ ਚਲੇਗੇ ਆਵਾਜ਼ ਪਾਰਟੀ ਵਿੱਚ ਚਲੇਗੇ ਐਮਐਲਏ ਚਲੇਗੇ ਬੀਜਪੀ ਐਕਸਪੈਂਡ ਕਰ ਲਈ ਆਪਣਾ ਕੋਸ਼ਿਸ਼ ਕਰ ਰਹੀ कल मैं ये नारा देता सी कल कल मैंने कहा था कि नारा 400 पार का लेकिन कैंडिडेट सारे ही उधार का सारा कैंडिडेट उधार का तो अच्छी बात है मैं तो चाहता हूं जिस प्रकार से टिप्पा टिप्पणी हो रही है जो व्यक्ति पार्टी छोड़ के चले गए आज उधर कल उधर आप जरा नीचे पढ़िए लोग क्या लिख रहे हैं मैं तो चाहता हूं कि जो जाना जो उसने फेर बदल करनी है ऐसे लोगों को कर लेना चाहिए और इस बार जनता बहुत समझदार है आप देख लेना फैसला क्या होगा देश के अंदर ऐसे लोगों के लिए कोई जगह नहीं बचेगी जो रात को इधर अभी पार्टी की सदस्यता है और सुबह उठ के किसी पार्टी के में शामिल हो जाते हमने ऐसा कोई व्यक्ति नहीं शामिल करा आपके सामने चौदह साल पार्टी 2014 में रहे सेवा करी आ जाए हमारा यह भी नहीं है कि आते ही टिकट ले लो भैया मोदी जी रहे 10 साल आज ज्वाइन किया है इन्होंने लेकिन पार्टी की सेवा अमरिंदर सिंह से के साथ गए थे इन्होंने पार्टी तो किया नहीं। मेरे कहने का अच्छी बात है और इस प्रकार के लोगों का जनता मुंह तोड़ जवाब देगी और भाजपा को पता चल जाएगा कि पंजाब में क्या है तो, तो नहीं भरोसे कोई भरोसे वाले बैठे सारे ਜਿਨ੍ਹਾਂ ਨੂੰ ਮੰਨ ਦੇ ਵਿੱਚ ਉਤਾਵਲਾ ਪਨ ਹੈ ਜਲਦੀ ਕੁਝ ਪਾਉਣ ਦਾ ਰਾਤ ਨੂੰ ਚੀਫ ਮਿਨਿਸਟਰ ਬਣਦਾ ਰਾਤ ਨੂੰ ਮੈਂਬਰ ਆਫ ਪਾਰਲੀਮੈਂਟ ਬਣਦਾ ਰਾਤ ਨੂੰ ਹੀ ਐਮਐਲਏ ਬਣਦਾ ਇਹ ਉਹ ਲੋਗ ਹੈ ਇਹ ਉਹ ਲਾਲਚੀ ਲੋਗ ਨੇ ਜਿਨਾਂ ਨੂੰ ਲੱਗਦਾ ਕਿ ਅਸੀਂ ਰਾਤੋਂ ਰਾਤ ਸਭ ਕੁਝ ਲੈ ਲੀਏ ਅਦਰਵਾਈਜ਼ ਜਿਹੜਾ ਵਿਅਕਤੀ ਸਾਡੇ ਕੋਲੋਂ ਗਿਆ ਹੈ ਇਸ ਤੋਂ ਵੱਧ ਭਰੋਸਾ ਕੀ ਹੋ ਸਕਦਾ ਸੀ ਉਹਨਾਂ ਨੂੰ ਸਭ ਕੁਝ ਦਿੱਤਾ ਚਾਹੇ ਉਹ ਸਾਰੀਆਂ ਕੁਰਸੀਆਂ ਦਿੱਤੀਆਂ ਪਰ ਅਗਲੇ ਵਾਸਤੇ ਵੀ ਦੇਣ ਲਈ ਤਿਆਰ ਸਨ ਇਹ ਧੋਖਾ ਕਹਿੰਦੇ ਨਹੀਂ ਇਹਨੂੰ ਇਹਨੂੰ ਬਲੈਕਮੇਲਿੰਗ ਕਹਿੰਦੇ ਨੇ ਔਰ ਅਗਰ ਛੱਡ ਕੇ ਜਾਣਾ ਹੁੰਦਾ ਹੈ ਪੰਜਾਬੀ ਚੇ ਘਰਦਾ ਤਾਂ ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ ਸੌਖੇ ਸਮੇਂ ਛੱਡ ਕੇ ਜਾਂਦਾ ਵਿਅਕਤੀ ਨੂੰ ਜਾਣਾ ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਡਾ ਕੇ ਜਿਹੜੇ ਲੋਕ ਚਲੇ ਜਾਂਦੇ ਐ ਔਰ ਤੁਸੀਂ ਦੇਖ ਲਿਓ ਜਿੰਨੇ ਲੋਕ ਐ ਪਾਰਟੀ ਅੰਦਰ ਉਧਰ ਸਵਿਚ ਕਰਕੇ ਚੋਣਾਂ ਲੜਨਗੇ ਪੰਜਾਬ ਦੇ ਲੋਕ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਇੱਕ ਐਸਾ ਸਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਕ ਉਹਨਾਂ ਵਾਸਤੇ ਸਾਡਾ ਆ ਸਨੇਹ ਹੈ ਕਿ ਤੁਸੀਂ ਤੁਹਾਨੂੰ 4 ਜੂਨ ਨੂੰ ਮਤਾਂ ਲਗਾਏ। ਰਵੀंद्र ਜੀ, ਸ੍ਰਿੰਦਰ ਜੀ, ਉਹਨਾਂ ਦਾ ਕਾਹਲੇਗੀ। ਲਿਸਟ ਕਰੋਗਾ ਕਰਾ ਦੇਗੀ ਕਿਉਂਕਿ ਕੈਨੇਡੀਅਨ ਆਡਿਟ ਕਰ ਰਹੇ ਦੋਵੇਂ ਮੈਂਬਰ ਪਾਰਲੀਮੈਂਟ ਤੁਹਾਡੇ ਨਾਲ ਇੰਵੈਸਟਿਗੇਸ਼ਨ ਕਰ ਰਹੇ ਕਿ ਦੇਖਿਏ ہمارا ਪੰਜਾਬ ਦੇ ਚਾਹਵਾਨ ਹੈ। ਪੰਜਾਬ ਦੇ जो हमारे पंजाब के चुनाव लास्ट फेज में है और जैसा आप जानते हैं कांग्रेस में एक प्रोसीजर है अभी राजा जी ने बताया कि स्क्रीनिंग कमेटी होती है सी होती है बहुत जल्द हम फाइनल स्क्रीनिंग कमेटी की मीटिंग करेंगे और एक कम्फर्टेबल समय पर एक पूरा समय जिसमें मिल सके हम कैंपेन भी पूरा कर सकें और हमारे कैंडिडेट्स को पूरा समय भी मिल सके वो सोच विचार करके ही हम जो टिकटें हैं वो फाइनल कर रहे हैं। मैं क्या कि अभी राजा जी ने बहुत तरीके से और बहुत साफ तौर से बताया कि ये निश्चित ही है कि हमारे जो सिटिंग एम हैं उनको वहीं पे कंसिडर किया जाता है लेकिन फाइनल मोहर निश्चित ही पार्टी के हाईकमान की लगती है स्क्रीनिंग कमेटी की लगती है जो हमारी सी है उसकी लगती है तो ज़्यादा समय नहीं, बहुत जल्दी हमारे सभी कैंडिडेट ਐਮਲ के साथ चुनाव लड़ने के लिए तैयार ਰਹੇ ਹਨ ਮਨੀਸ਼ ਸਿੰਘ ਜੀ ਮਨੀਸ਼ ਸਿੰਘ ਲੱਗਦਾ ਹੈ ਕਿ ਪੀਸੀ ਕੈਟਾਗਰੀ ਦੇ ਨਾਮ ਨੇ ਕਾਫੀ ਪੈਚਾਰੀ ਤੋਂ ਆਵਦੀ ਰਿਣੀ ਸੀ ਤੇ ਬੀਸੀ ਕੈਟਾਗਰੀ ਦੀ ਜੇਕਰ ਮੋੜਤੀ ਗੱਲ ਕਰੀਏ ਤਾਂ ਇਹਨਾਂ ਦੀ ਹਲਕੇ ਤੋਂ ਬਹੁਤ ਜ਼ਿਆਦਾ नहीं अभी जैसा कि आप मैं स्पष्ट कर देना चाहता हूँ कि हमारी जो पार्टी है वो सभी धर्मों को और सभी जातियों को साथ लेकर चलने वाली पार्टी है और ये खूबसूरती है कांग्रेस की कि हम अपने साथी का हाथ नहीं छोड़ते उनका साथ नहीं छोड़ते और जिसकी जहाँ यूटिलिटी होती है उसको उचित सम्मान के साथ साथ उसको वो ड्यूटीज़ भी दी जाती हैं वीरमी जी एक महत्वपूर्ण हमारे ओबीसी के नेता हैं और निश्चित ही इससे एक बहुत बड़ा मैसेज हमारे पूरे कार्डर पे और पूरे प्रदेश में जाएगा इसलिए हम इनका पूरा यूटिलाइजेशन जो है पूरे स्टेट लेवल पर जरूर करेंगे अनिल जी बार-बार सवाल बार-बार आ रहे हैं हर रोज सोशल मीडिया के आई एम लाइक की बीजेपी उठा रहे हैं कि क्या जा कि कुछ अपनी ਸੀਟ ਵੀ ਚੇਂਜ ਕਰਨਾ ਚਾਹੁੰਦੇ ਹਾਂ ਚਿਰਾਨੰਦ ਨੂੰ ਸਾਥੀ ਤੇਰਾ ਚੜੀ ਕਰ ਤੋਂ ਚੋਣ ਵਾਲਾ ਨਹੀਂ ਸੱਚਾਈ ਕੀ ਹੈ ਥਿਊਂਗ ਆਈ ਇੰਟੀਫਾਈਰ ਸੈਲਫ ਵਿਦ ਚਾਰ ਬੋਟੈਨਿਕਸ ਆਫ ਇਰਾਨ ਇਹਦਾ ਹੈ ਕਿ ਮੈਨੂੰ 20 ਸਾਲ ਹੋ ਗਏ ਨੇ ਐਸ ਦੀ ਸਪੋਕਸਪਰਸਨ ਔਫ ਦਿਸ ਪਾਰਟੀ ਐਂਡ ਦ ਵਨ ਥਿੰਗ ਆਵਰ ਡਨ ਇਜ਼ ਨੌਟ ਟੂ ਡਿਗਨੀਫਾਈ ਰੂਮਰਸ ਐਂਡ ਬੇਸਲੈਸ ਸਪੈਕੂਲੇਸ਼ਨ ਵਿਦ ਅ ਐਂਡ ਦੈਟ ਇਜ਼ ਮਾਈ ਰਿਸਪੋਨਸ ਅਸੀਂ ਸਰੋਪੇ ਪਮਣ ਵਾਲਿਆਂ ਚੋਂ ਆਂ ਪੌਣ ਵਾਲਿਆਂ ਚੋਂ ਆਂ ਤੇ ਦੂਸਰਾ ਤੁਸੀਂ ਆ ਮੈਂ ਦੱਸਿਆ ਜੋ ਦਵਿੰਦਰ ਜੀ ਨੇ ਕਹੇ ਹੈ ਕਿ ਪਾਰਟੀ ਕੋਈ ਸੌਦਾ ਨਹੀਂ ਕਰਕੇ ਆਉਂਦੀ ਤੇ ਨਾ ਹੀ ਜਿਹੜਾ ਸਾਡੀ ਪਾਰਟੀ ਚੋਂ ਆਉਂਦਾ ਕੋਈ ਸੌਦਾ ਕਰਕੇ ਆਉਂਦਾ ਇਹ ਬੀਜੇਪੀ ਚ ਹੁੰਦਾ ਕਿ ਆਓ ਤੁਸੀਂ ਕਹਿੰਦਾ ਕਿ ਇਹਨਾਂ ਨੂੰ ਕਿੱਥੇ ਜ਼ਿੰਮੇਵਾਰੀ ਪਾਰਟੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦੇਗੀ ਜਿੱਥੇ ਇਹਨਾਂ ਦੀ ਲੋੜ ਹੋਏਗੀ ਵਰਤੇਗੀ ਔਰ ਜੋ ਕੁਝ ਦੇਣਾ ਹੋਇਆ ਉਹ ਫੈਸਲਾ ਕਰੇਗੀ ਲੇਕਿਨ ਐਦਾਂ ਸੌਦਾ ਨਹੀਂ ਹੈ ਵੀ ਰਾਤ ਨੂੰ ਆ ਜਾਓ ਤੇ ਸਵੇਰ ਇਹ ਨਾ ਹੀ ਤਾਂ ਇਹ ਸੌਦਾ ਕਰਕੇ ਹੈ ਨਾ ਹੀ ਪਾਰਟੀ ਇਸ ਪਰ ਕਰਦਾ ਕੋਈ ਸੌਦਾ ਕਰਦਾ ਅੱਡੀ ਪ੍ਰੈਸ ਕਨਫਰੰਸ ਸੋਸ਼ਲ ਮੀਡੀਆ ਜੀ ਕਹਿੰਦਾ ਜਾਕਰ ਸਾਹਿਬ ਨੇ ਆਹਾਸਕੇ ਜੇ ਤੁਹਾਡੇ ਬਾਰੇ ਕੁਝ ਪਿਆ ਸੀ ਜੇ ਤਾਂ ਪੁੱਛਿਆ ਗਿਆ ਵੀ ਕਨੀਸ਼ ਤਿਵਾੜੀ ਆ ਰਹੇ ਨੇ ਤਾਂ ਕਹਿੰਦੇ ਨੇ ਵੀ ਆਉਣ ਵਾਲੇ ਸਮੇਂ ਕੁਝ ਵੀ ਹੋ ਸਕਦਾ ਮੈਂ ਕੋਈ ਸੂਝਾ ਜਾਕਰ ਥੋੜੀ अपना कोई नाराज नहीं होता भाई हिंदी ना अपना कोई नाराज नहीं होता जो नाराज है वो पराए हैं वो लाइची हैं अपना कोई नाराज नहीं होता थैंक यू बहुत बहुत धन्यवाद साढ़े बहुत ही सत्कारयोग पंजाब मामलों के इंचार्ज दविंदर यादव जी ਬਹੁਤ ਹੀ ਸਤਕਾਰਯੋਗ ਨਨਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਅਗਰਸ਼ ਲੀਡਰ ਮਲਿਸ਼ਤਵਾੜੀ ਜੀ ਨਾਬਾ ਸਾਹਿਬ ਸਭੇ ਸਾਰੇ ਸਤਕਾਰਯੋਗ ਅਮਿਤ ਵਿੱਧ ਜੀ ਗੋਲਡੀ ਜੀ ਜਲਾਲਪੁਰ ਸਾਹਿਬ ਤੇ ਸਾਰੇ ਸਾਥੀगण ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੈਂਸ ਹੈ ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਨੂੰ ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ ਇੱਕ ਤਾਂ ਲਵ ਕੁਮਾਰ ਗੋਲਡੀ ਜੀ ਸਾਡੇ ਦੋਵਾਰ ਦੇ ਸਾਬਕਾ ਐਮਐਲਏ ਔਰ ਦੂਜੇ ਸਾਡੇ ਬੀਰਵੀ ਸਾਹਿਬ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਤੇ ਵੈਲਕਮ ਕਹਿੰਦੇ ਦੂਸਰੀ ਕਿਉਂਕਿ ਤੁਹਾਨੂੰ ਪਤਾ ਹੀ ਕਿ 2014 ਚ ਬੀਰਵੀ ਸਾਹਿਬ पार्टी छड़ गए सन ये लोगों छडन आई है कि रात को छड़ गए कल दूसरी पार्टी ज्वाइन होंगे परसों दूसरी पार्टी ज्वाइन होंगे गई दो हज़ार चौदह च कोई इस तरह की मजबूरी बनाती सी उस वेले दी सरकार ने छड़ के गए सन छे महीने से पार्टी और उस तो बाद ने अस्तीफा देता उस पार्टी तो अकाली दल तो और फिर अज तक इन्होंने हमेशा सोशल जोड़ा वर्क है ਯਾਹ ਦੇ ਇਲਾਕੇ ਦੀ ਸੇਵਾ ਕਰਦੇ ਗਏ ਨਿਰੰਤਰ ਬਿਨਾ ਕਿਸੇ ਅਹੁਦੇ ਤੋਂ ਬਿਨਾ ਕਿਸੇ ਲਾਲਚ ਤੋਂ ਲੋਰੀਆਣਾ ਤੋਂ ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ ਆਪ ਦੇ ਰਾਹੀਂ ਨਿੱਜੀ ਆਪ ਦੇ ਜਿਹੜੇ ਲੋਕਾਂ ਨਾਲ ਸਬੰਧ ਸੀ ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ ਵਿਚਾਰਧਾਰਤਾਂ ਤੋਂ ਹੀ ਸੀ ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਛੱਡਾ ਦੁਬਾਰਾ ਫਿਰ ਚੁੱਕਣ ਦਾ ਫੈਸਲਾ ਲਿਆ ਤਾਂ ਇਸੇ ਤਰ੍ਹਾਂ ਹੀ ਗੋਲਡੀ ਜੀ ਹੈ ਮੈਂ ਇਸ ਕਰਕੇ ਬਰੀਫ ਕਰ ਰਿਹਾ ਹਾਂ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ੍ਹ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ ਔਰ ਸਵੇਰ ਕੋਈ ਆਪਰਚੁਨਿਟੀ ਆ ਗਈ ਤਾਂ ਫਿਰ ਹੋਰ ਪਰ ਲੋਕ ਸਤਾਧਾਰੀ ਸਰਕਾਰਾਂ ਦੇ ਵੱਲ ਅੱਜ ਕੱਲ੍ਹ ਜਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇੱਥੋਂ ਤਾਕਤ ਮਿਲ ਜੇ ਤੇ ਲਗਭਗ ਵਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ ਐਮ.ਐਲ.ਏ ਰਹੇ ਕਾਂਗਰਸ ਪਾਰਟੀ ਤੋਂ ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਏ ਇਲੈਕਸ਼ਨ ਇਹ ਸਮਝਦੇ ਸੀ ਕਿ ਲੜਾਇਆ ਇਹ ਨਾਲ ਚਲੇ ਗਏ ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਲੇਕਿਨ ਕੋਈ ਚੋਣ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ ਲੇਕਿਨ ਇੱਕ ਕਿਉਂਕਿ ਕਾਫੀ ਦੇਰ ਤੋਂ ਸਬੰਧ ਸਨ ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਤਿਵਾੜੀ ਜੀ ਦੇ ਨਾਲ ਪਾਰਟੀ ਦੇ ਇੱਧਰ ਉੱਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾ